ਬੜੇ ਬੜੇ ਸਾਈਡ ਨਾਲ ਆ ਵੀਡੀਓ ਨਹੀਂ ਆਉਦੀ ਸਾਈਡ ਤੇ ਆ ਜਾਓ ਭਜੀ ਇੱਕ ਇੱਕ ਜਿਹੜਾ ਸਾਈਡ ਤੇ ਸੈਂਟਰ ਆਉਂਦੀ ਸੈਂਟਰ ਕਲੀਅਰ ਕਰੋ ਸੌਰੀ ਸਾਡਿਓ ਸਾਡਿਓ ਜੀ ਸਰਦਾਰ ਹਰਜੋਤ ਸਿੰਘ ਜਿੰਦਾਬਾਦ ਸਰਦਾਰ ਹਰਜੋਤ ਸਿੰਘ ਜਿੰਦਾਬਾਦ ਮਾਜੀ ਹੱਥ ਨਾ ਕਰੋ ਜਿੰਦਾਬਾਦ ਯਾ ਸਰ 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 ਯਾਰ ਮਾੜੀ ਦੱਬਾ ਗਏ ਜਾਨਾ ਪਹਿੜਾ ਦਿਆਂਗੇ ਠੋਕ ਤੇ ਸਰਦਾਰ ਹਰਜੋਤ ਸਿੰਘ ਬੈਂਸੀ ਜਿੰਦਾਬਾਦ ਸਰਦਾਰ ਹਰਜੋਤ ਸਿੰਘ ਬੈਂਸੀ ਜਿੰਦਾਬਾਦ ਸਰਦਾਰੋ ਬੈਂਸੀ ਤੁਸੀਂ ਅੱਗੇ ਵਧੋ ਗਿੱਲ ਸਾਹਿਬ ਇਹ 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 ਇੱਕ ਇੱਕ ਸੈਂਡ ਇੱਕ ਸੈਂਡ ਇਹ ਪਹਿਲਾਂ ਇਹਨਾਂ ਨੂੰ ਫ੍ਰੀ ਕਰਦੇ ਆ ਸਾਡੇ ਇਲਾਕੇ ਦੇ ਬਹੁਤ ਹੀ ਨੇਕਦਿਲ ਇਨਸਾਨ ਇੱਕ ਕਰਮੱਠ ਵਿਅਕਤੀ ਜਿਨ੍ਹਾਂ ਨੇ ਆਪਣੇ ਸਮਾਜ ਲਈ ਤੇ ਇਲਾਕੇ ਲਈ ਤੇ ਹਮੇਸ਼ਾ ਹੀ ਜਿਹੜਾ ਹੈ ਲੋਕਾਂ ਦੇ ਨਾਲ ਖੜਨ ਵਾਲੇ ਐਦਾਂ ਦੀ ਸ਼ਖਸੀਅਤ ਸ਼੍ਰੀ ਦਲੀਪ ਹੰਸ ਜੀ ਨੂੰ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਪੰਜਾਬ ਦਾ ਜਿਹੜਾ ਦਲਿਤ ਵਿਕਾਸ ਬੋਰਡ ਹੈ ਉਸ ਦਾ ਮੈਂਬਰ ਨਿਯੁਕਤ ਕੀਤਾ ਗਿਆ ਹੈ ਤੇ ਮੈਸਮਾ ਜਿਹੜਾ ਸਾਡੇ ਇਲਾਕੇ ਲਈ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਤੇ ਖਾਸ ਕਰਕੇ ਨੰਗਲ ਸ਼ਹਿਰ ਦੇ ਤੇ ਅਨੰਦਪੁਰ ਸਾਹਿਬ ਦੇ ਜਿਹੜਾ ਸਾਡਾ ਵਾਲਮੀਕੀ ਸਮਾਜ ਹੈ ਜੋ ਜਿਨ੍ਹਾਂ ਦੀ ਮੰਗਾਂ ਜਿਹੜੀ ਸਾਡੀ ਤਾਂ ਪਾਰਟੀ ਦੀ ਪਹਿਚਾਣ ਸਾਡਾ ਤਾਂ ਜਿਹੜਾ ਚੋਣ ਚਿੰਨ੍ਹ ਵੀ ਝਾੜੂ ਹੈ ਸਾਡਾ ਉਹ ਸਮਾਜ ਜਿਹੜਾ ਸਭ ਤੋਂ ਪਿੱਛੇ ਹੈ ਉਸ ਨੂੰ ਐ ਐਜੂਕੇਟਿਡ ਕਰਨਾ ਉਹਨਾਂ ਦੀਆਂ ਮੰਗਾਂ ਉਹਨਾਂ ਦੀਆਂ ਹੱਕਾਂ ਤਾਂ ਕਿ ਸਾਡੇ ਸਮਾਜ ਦੇ ਵਿੱਚੋਂ ਸਿਰਫ ਸਫਾਈ ਸੇਵਾਦਾਰ ਨਹੀਂ ਬਲਕਿ ਆਈਐਸ ਨਿਕਲਣ ਪੀਸੀਐਸ ਨਿਕਲਣ ਕਰਮਚਾਰੀ ਨਿਕਲਣ ਨੇਤਾ ਨਿਕਲਣ ਹਰ ਫੀਲਡ ਦੇ ਵਿੱਚ ਜਰਨਲਿਸਟ ਵਨਨ ਸਪੋਰਟਸ ਖਿਡਾਰੀ ਵਨਨ ਇਸ ਮਕਸਦ ਦੇ ਨਾਲ ਮੈਂ ਸਮਝਦਾ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਅ ਤੇ ਮੈਨੂੰ ਇਸ ਗੱਲ ਦਾ ਪੂਰਨ ਵਿਸ਼ਵਾਸ ਹੈ ਕਿ ਦਲੀਪ ਹੰਸ ਜੀ ਆਪਣੀ ਜ਼ਿੰਮੇਵਾਰੀ ਨੂੰ ਬਾਕੂਬੀ ਨਾਲ ਨਿਭਾਉਣਗੇ ਤੇ ਕੱਲੇ ਇਲਾਕੇ ਦੇ ਨਹੀਂ ਬਲਕਿ ਪੂਰੇ ਜ਼ਿਲ੍ਹੇ ਤੇ ਆਸ-ਪਾਸ ਜ਼ਿਲ੍ਹਿਆਂ ਦੇ ਵੀ ਸਮਾਜ ਨਾਲ ਜੁੜੇ ਹੋਏ ਮੁੱਦੇ ਸਮਾਜ ਸੇਵਾ ਨਾਲ ਜੁੜੇ ਹੋਏ ਮੁੱਦੇ ਜਨ ਹਿੱਤ ਨਾਲ ਜੁੜੇ ਹੋਏ ਮੁੱਦਿਆਂ ਦੇ ਉੱਤੇ ਆਪਣੀ ਜਿਹੜੀ ਇਹ ਭੂਮਿਕਾ ਨਿਭਾਉਣਗੇ ਮੈਂ ਦਲੀਪ ਹੰਸ ਜੀ ਨੂੰ ਦਿਲੋਂ ਮੁਬਾਰਕਬਾਦ ਦਿੰਦਾ ਇਹਨਾਂ ਦੀ ਸਾਰੀ ਟੀਮ ਨੂੰ ਇਹਨਾਂ ਦੇ ਸਾਰੇ ਸਾਥੀਆਂ ਨੂੰ ਬਹੁਤ ਪਿਛਲੇ ਕਈ ਦਿਨਾਂ ਤੋਂ ਇਹਨਾਂ ਦੇ ਜਿਹੜੇ ਸਨਮਾਨ ਪ੍ਰੋਗਰਾਮ ਚੱਲ ਰਹੇ ਆ ਤੇ ਅੱਜ ਇਹ ਸਾਰੇ ਸਾਥੀ ਆਏ ਆ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ